ਸਤਿ ਸ੍ਰੀ ਅਕਾਲ ਦੋਸਤੋ, ਅੱਜ ਵਾਲੀ ਵੀਡੀਓ ਬੇਹੱਦ ਖਾਸ ਹੈ। ਇੱਕ ਵਾਤਾਵਰਨ ਪ੍ਰੇਮੀ ਤੇ ਪੰਛੀਆਂ ਨੂੰ ਪਿਆਰ ਕਰਨ ਵਾਲੇ ਵੀਰ ਦੀ ਆਪਾਂ ਵੀਡੀਓ ਕਵਰ ਕੀਤੀ ਆ। ਇਹ ਜਿਹੜੀ ਆਪਾਂ ਤੁਹਾਨੂੰ ਇਮਾਰਤ ਦਿਖਾ ਰਹੇ ਹਾਂ, ਇਹ ਪਿੰਡ ਨਵਾਂ ਨੱਥੇਵਾਲਾ, ਜ਼ਿਲ੍ਹਾ ਫਰੀਦਕੋਟ, ਸਿੱਖਾਂ ਵਾਲਾ ਬੀੜ ਦੇ ਬਿਲਕੁਲ ਨਾਲ, ਬਾਬਾ ਕਾਲਾ ਮਹਿਰ ਜੀ ਦੀ ਜਗ੍ਹਾ ਦੇ ਬਿਲਕੁਲ ਨਜ਼ਦੀਕ ਹੈ ਜੀ, ਉਸ ਦੇ ਆਪੋਜ਼ਿਟ ਸਾਈਡ ਹੈ। ਤੇ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਇਹ ਵੀਡੀਓ। ਆਪਾਂ ਲੰਘ ਰਹੇ ਸੀ ਤੇ ਸੋਚਿਆ ਆਪਾਂ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰੀਏ। ਇਹ ਭਰਾ ਜਗਵਿੰਦਰ ਸਿੰਘ ਆ, ਜੋ ਕਿ ਨਵਾਂ ਨੱਥੇ ਵਾਲੇ ਤੋਂ ਐਨ ਆਰ ਆਈ ਵੀਰ ਆ। ਉਹਨਾਂ ਨੇ ਆਪਣੇ ਖੇਤ ਵਿੱਚ ਇਹ ਇਮਾਰਤ ਬਣਾਈ ਹੈ। ਇਸ ਦੀਆਂ ਛੇ ਮੰਜ਼ਲਾਂ ਤੇ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਇਸ ਨੂੰ ਬਣਾਉਣ ਲਈ ਦੋ ਮਹੀਨੇ ਦਾ ਸਮਾਂ ਲੱਗਿਆ ਤੇ ਨੌਂ ਲੱਖ ਰੁਪਏ ਖਰਚ ਹੋਏ ਆ। ਤੇ ਬਹੁਤ ਹੀ ਵੱਡਾ ਜਿਗਰਾ ਸੀ ਵੀਰ ਦਾ, ਜਿਨ੍ਹਾਂ ਨੇ ਇੰਨੀ ਰਕਮ ਇਸ ਇਮਾਰਤ ਤੇ ਲਾਈ ਆ। ਤੁਸੀਂ ਦੇਖ ਵੀ ਸਕਦੇ ਹੋ, ਪੰਛੀ ਘਰ ਲਿਖਿਆ ਪਿੰਡ ਨਵਾਂ ਨੱਥੇ ਵਾਲਾ, ਤੇ ਇਸ ਦੀਆਂ ਛੇ ਮੰਜ਼ਲਾਂ ਤੇ ਬਹੁਤ ਸਾਰੇ ਜਾਨਵਰ ਇਹਦੇ ਵਿੱਚ ਰਹਿ ਰਹੇ ਆ। ਬਹੁਤ ਹੀ ਖੁਸ਼ੀ ਹੋਈ, ਕਿਉਂਕਿ ਇਦਾਂ ਦੇ ਜਿਹੜੇ ਜੀਵ ਜੰਤੂਆਂ ਨੂੰ, ਪੰਛੀਆਂ ਨੂੰ ਪਿਆਰ ਕਰਨ ਵਾਲੇ ਭਰਾ ਵੀ ਹੈਗੇ ਆ। ਬਹੁਤ ਸਾਰੇ ਵੀਰ ਉਪਰਾਲੇ ਕਰ ਰਹੇ ਆ, ਰੁੱਖ ਲਾ ਰਹੇ ਆ ਪੰਛੀਆਂ ਵਾਸਤੇ, ਕੋਈ ਆਲ੍ਹਣੇ ਲਾ ਰਿਹਾ। ਤੇ ਆਹ ਵੀਰ ਦਾ ਉਪਰਾਲਾ ਦੇਖ ਕੇ ਵੀ ਆਪਣੇ ਮਨ ਨੂੰ ਬਹੁਤ ਖੁਸ਼ੀ ਹੋਈ। ਜੇ ਤੁਸੀਂ ਵੀ ਇਹ ਇਮਾਰਤ ਦੇਖਣਾ ਚਾਹੁੰਦੇ ਹੋ ਤਾਂ ਪਿੰਡ ਨਵਾਂ ਨੱਥੇ ਵਾਲਾ, ਫਰੀਦਕੋਟ ਤੋਂ ਜਦੋਂ ਆਪਾਂ ਚਹਿਲ ਜਾਂਦੇ, ਚਹਿਲ ਤੋਂ ਅਗਲਾ ਪਿੰਡ ਆ ਜੀ, ਮੇਨ ਸੜਕ ਦੇ ਉੱਪਰ ਹੀ ਆ। ਤੇ ਆਪਾਂ ਤੋਂ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਇਦਾਂ ਦੀ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।